ਨਾ ਚੜੀਏ ਨਾ ਚੜੀਏ ਫਕੀਰ ਦੀ ਗੋਦੜੀ ਨੂੰ ਦੇਸ਼ਦ ਗੋਦੜੀ ਦੇ ਵਿੱਚ ਲਾਲ ਹੋਏ ਵਤ ਛੇਂ ਗੀਏ ਫਕੀਰ ਦੀ ਗੋਦੜੀ ਤੂੰ ਦੇਸ਼ਦ ਗੋਦੜੀ ਜਲਾਨ ਹੋਵੇ ਬਾਰੇ ਹਰ ਚੀਜ਼ ਦੇ ਮਾਮਲੇ ਸਾਡ ਸਬਜੈਕਟ ਨੇ ਕਿ ਆਪ ਇਹ ਕਰੋਗੇ ਤਾਂ ਇਹ ਆਸ ਲੋਗ ਫਕੀਰੀ ਦੇ ਬੜੇ ਅਗੇ ਸਬਜੈਕਟ ਨੇ ਮਹਾਰਾ ਜੀ ਫਕੀਰ ਬਣਨਾ ਬੜਾ ਮੁਸ਼ਕਿਲ ਹੈ ਨਗਰੀਆਂ ਕਰਨੀਆਂ ਸੌਕੀਆਂ ਫਕੀਰੀ ਕਰਨੀ ਬੜੀ ਔਖੀ ਵਾਹ ਇਹ ਜਿਹੜਾ ਸ ਰਸਤੇ ਤੋਂ ਗੁਜ਼ਰਦਾ ਜਿਹੜਾ ਇਸ ਦੌਰ ਤੋਂ ਗੁਜ਼ਰਦਾ ਪਤਾ ਉਹਨੂੰ ਲੱਗਦਾ ਵਰਨਾ ਮੁਸ਼ਕਲ ਹੈ ਭੰਨ ਦਈਏ ਮਟਕ ਮਜਾ ਮਜਾ ਦੀ ਸਾਨੂੰ ਲੋੜ ਨਹੀਂ ਸਾਨੂੰ ਲੋੜ ਨਹੀਂ ਦਖਤ ਤੇ ਤਾਂ ਜਾਂਦੀ ਰੱਖ ਸਭ ਤੇ ਤੂੰ ਆਪਣੀ ਅਮੀਰ ਸਜਣਾ ਓਏ ਰਿਹਾ ਸਾਨੂੰ ਬੜੀ ਅੱਖ ਮਿਲੀ ਏ ਵਾ ਕੀ i Altyazı M.K. ਸਾਨੂੰ ਆਸ਼ਕਾਂ ਨੂੰ ਦੁਨੀਆ ਤੋਂ ਭੁੱਲੀ ਰਹਿਣ ਦੇ ਸਾਨੂੰ ਆਸ਼ਕਾਂ ਨੂੰ ਦੁਨੀਆ ਭੁੱਲੀ ਰਹਿਣ ਦੇ ਸਾਨੂੰ ਆਸ਼ਕਾਂ ਨੂੰ ਦੁਨੀਆ ਭੁੱਲੀ ਰਹਿਣ ਦੇ ਹੋ ਗਲਨ ਪਾਣਾ ਤੁਮਾਰੀ ਜੇ ਜੀਵੀ ਸੱਚਾ ਵੇ ਬਦਪਾਤ ਤੂੰ ਬੋਲੀ ਜੇ ਜੀਵੀ ਸੱਚਾ ਵੇ ਸਾਨੂੰ ਬੜੀ ਅੱਖੀ ਬਾਬਾ ਜੀ ਮਾਨ ਸਾਹਿਬ ਇੱਕ ਗੱਲ ਯਾਦ ਆਈ ਹੈ ਸਰਬੰਸ ਸਾਹਿਬ ਇੱਕ ਫਕੀਰ ਇੱਕ ਫਕੀਰ 60 ਸਾਲ ਦੀ ਉਮਰ 60 ਸਾਲ ਦੀ ਉਮਰ ਦੇ ਬਾਜ਼ਾਰ ਦੇ ਵਿੱਚ ਸੈਰ ਕਰ ਰਿਹਾ ਹੱਥ ਵਿੱਚ ਕਾਸਾ ਫਟੇ ਪੁਰਾਣੇ ਕੱਪੜੇ ਪਾਏ ਨੇ ਦਾੜੀ ਵਿੱਚ ਮਿੱਟੀ ਫਸੀ ਹੈ ਦਾੜੀ ਵਿੱਚ ਮਿੱਟੀ ਫਸੀ ਹੈ ਸ਼ਾਮ ਦਾ ਮੌਸਮ ਆਇਆ ਤੇ ਮੌਸਮ ਬੜਾ ਠੰਡਾ ਜਾਇਆ ਬਾਦਸ਼ਾਹ ਸੈਰ ਕਰਦਾ ਕਰਦਾ ਨਾ ਆਪਣੇ 15-20 ਵਜ਼ੀਰ ਲੈ ਕੇ ਕਹਿੰਦਾ ਆਜੋ ਆਪਾਂ ਸ਼ਹਿਰ ਦਾ ਘੇੜਾ ਕੱਢ ਕੇ ਆਈਏ ਦੇਖ ਕੇ ਆਈਏ ਕਿ ਕਿਆ ਕੁਝ ਹੋ ਰਿਹਾ ਹੈ ਉਹ ਬਾਦਸ਼ਾਹ ਸੈਰ ਕਰਦਾ ਕਰਦਾ ਆਇਆ ਉਹਨੇ ਸਾਰਾ ਹੀ ਘੁੰਮਿਆ ਤੇ ਜਦੋਂ ਥੋੜਾ ਜਿਹਾ ਥੱਕਿਆ ਤੇ ਬੈਲ ਗਿਆ ਤੇ ਸਾਹਮਣੇ ਨਜ਼ਰ ਗਈ ਤੇ ਇੱਕ ਫਕੀਰ ਖਲੋਤਾ ਕਾਸਾ ਲੈ ਕੇ ਆਪਣੀ ਮਸਜਿਦ ਦੇ ਵਿੱਚ ਮਸਤੀ ਦੇ ਵਿੱਚ ਅੱਲਾਹ ਅੱਲਾਹ ਕਰ ਰਿਹਾ ਉਹ ਆਪਣੇ ਵਜ਼ੀਰ ਨੂੰ ਕਹਿੰਦਾ ਅੱਬਾ ਜ਼ੈਰ ਕਰਨ ਤੇ ਆਏ ਆ ਤੇ ਆਪਣੇ ਵਜ਼ੀਰ ਨੂੰ ਆਵਾਜ਼ ਮਾਰ ਕੇ ਕਹਿੰਦਾ ਜਾ ਉਹ ਜਿਹੜਾ ਬਾਬਾ ਖਲੋਤਾ ਨਾ ਉਹ ਜਿਹੜਾ ਬਾਬਾ ਸਾਹਮਣੇ ਖਲੋਤਾ ਨੂੰ ਜਾ ਕੇ ਕਹ ਦੇ ਕਿ ਤੇਰੀ ਗਰੀਬੀ ਮੈਂ ਅਮੀਰੀ 'ਚ ਬਦਲੇ ਮੈਨੂੰ ਉਹਦੇ ਹਾਲਾਤ ਵੇਖ ਕੇ ਤਰਸ ਆ ਗਿਆ ਬਾਦਸ਼ਾਹ ਕਹਿੰਦਾ ਵਜ਼ੀਰ ਪੱਜਾ ਪੱਜਾ ਗਿਆ ਜਾ ਕੇ ਕਹਿੰਦਾ ਬਾਬਾ ਤੇਰੇ ਦੇ ਭਾ ਖੁੱਲ ਗਏ ਨੇ ਕਿ ਬਾਬਾ ਤੇਰੇ ਭਾ ਖੁੱਲ ਗਏ ਨੇ ਕਿ ਬਾਬਾ ਤੇਰੇ ਭਾ ਖੁੱਲ ਗਏ ਨੇ ਸਾਡੇ ਬਾਦਸ਼ਾਹ ਨੂੰ ਤੇਰੇ ਉੱਤੇ ਰਹਿਮ ਆ ਗਿਆ ਤਰਸ ਆ ਗਿਆ ਕਿ ਸਾਡੇ ਬਾਦਸ਼ਾਹ ਨੂੰ ਤੇਰੇ ਉੱਤੇ ਰਹਿਮ ਆ ਗਿਆ ਤੇ ਤਰਸ ਆ ਗਿਆ ਤੇ ਕਹਿੰਦਾ ਤੇਰੀ ਮੈਂ ਗਰੀਬੀ ਅਮੀਰੀ ਚ ਬਦਲੀ ਤੇ ਅਗੇ ਉਹ ਬਾਬਾ ਜਵਾਬ ਦਿੰਦਾ ਕਹਿੰਦਾ ਆਪਣੇ ਬਾਦਸ਼ਾਹ ਨੂੰ ਜਾ ਕੇ ਕਹ ਦੇ ਕਿ ਤੇਰੀ ਬਾਦਸ਼ਾਹੀ ਤੈਨੂੰ ਮੁਬਾਰਕ ਮੈਂ ਗਰੀਬੀ ਚ ਚੰਗਾ ਮੈਂ ਫਕੀਰੀ ਚ ਚੰਗਾ ਕਿਆ ਬਾਤ ਤੇ ਵਜ਼ੀਰ ਕਹਿੰਦਾ ਬਾਬਾ ਸਾਡੇ ਬਾਦਸ਼ਾਹ ਨੂੰ ਨਾ ਸੁਣਨ ਦੀ ਆਦਤ ਨਹੀਂ ਸਿਰ ਕਲਮ ਤੇਰਾ ਵੀ ਹੋ ਜਾਣਾ ਈ ਤੇ ਮੇਰਾ ਵੀ ਹੋ ਜਾਣਾ ਵਾਹ ਜੀ ਵਾਹ ਤੇ ਜੇ ਆਖੇ ਕਹਿਣਾ ਤੇ ਆਪ ਵੀ ਕਹਿ ਦੇਗਾ ਬਾਬਾ ਜਾਨ ਕੇ ਬਾਦਸ਼ਾਨ ਕੇ ਨਾ ਬਾਦਸ਼ਾ ਤੇਰੀ ਬਾਦਸ਼ਾਹੀ ਤੇਨੂੰ ਮੁਬਾਰਕ ਅਲਾ ਬਾਗ ਤੈਨੂੰ ਰਾਜ਼ੀ ਰੱਖੇ ਮੈਂ ਜਿਹੜੇ ਹਾਲਾਤ ਦੇ ਵਿੱਚ ਹਾਂ ਸਹੀ ਤੇ ਬਾਦਸ਼ਾਹ ਆਪਣੀ ਕੁਰਸੀ ਤੋਂ ਉੱਠ ਕੇ ਕਹਿੰਦਾ ਬਾਬਾ ਤੂੰ ਰਹਿ ਗਿਆ ਨਾ ਬਾਬੇ ਦਾ ਬਾਬਾਈ ਆਏ ਆਏ ਕਹਿੰਦਾ ਬਾਬਾ ਤੂੰ ਰਹਿ ਗਿਆ ਨਾ ਬਾਬੇ ਦਾ ਬਾਬਾਈ ਏਡਾ ਵਧੀਆ ਮੌਕਾ ਤੇ ਨ ਮਿਲਿਆ ਬਾਦਸ਼ਾਹ ਕੋਲ ਕੁਝ ਮੰਗ ਲਾ ਜਿਵੇਂ ਬੜਾ ਰਹਿਮ ਦੇ ਲੇ। ਜੋ ਫਕੀਰ ਬਾਦਸ਼ਾਹ ਵੱਲ ਵੇਂਦਾ ਕਹਿੰਦਾ ਬਾਦਸ਼ਾਹ ਅੱਲਾ ਬਾਦ ਤੁਨ ਹੋਰਨ ਵਾਦ। ਲੈ ਜਿਸ ਹਾਲਾਤ ਵਿੱਚ ਬਹੁਤ ਖੁਸ਼ ਹੈ। ਵਾਹਿਗੁਰੂ। ਕਹਿੰਦਾ ਬਾਬਾ ਮੰਗ ਲਾ ਮੇਰ ਤੋਂ ਕੁਝ ਮੰਗਣਾ ਹੈ। ਜਦ ਤਿੰਨ ਵਾਰ ਗਿਆ ਤੇ ਫਕੀਰ ਕਹਿੰਦਾ ਮੈਨੂੰ ਕੁਝ ਨਹੀਂ ਚਾਹੀਦਾ ਮੇਰਾ ਛੋਟਾ ਜਿਹਾ ਦਸਾ ਵਾ। ਤੈਨੂੰ ਕਿਸੇ ਵੀ ਚੀਜ਼ ਨਾ ਪਰਦੇ। ਬਾਦਸ਼ਾਹ ਦੀ ਜੇਬ ਵਿੱਚ ਜਿੰਨਾ ਮਾਲ ਸੀ ਚੱਲੇ ਪੁੰਨੀਆਂ ਪਾਈਆਂ ਸੀ ਉਹ ਸਾਰਾ ਕੁਝ ਤਾਰ ਕੇ ਕਹਿੰਦਾ ਕਸਾ ਕਿੱਡੀ ਕੀ ਗੱਲ ਛੋਟਾ ਜਿਹਾ ਤੇ ਤਾਸਾ ਹੋਰ ਬਾਦਸ਼ਾਹ ਕੋਲੋਂ ਨਾ ਭਰਿਆ ਜਾਏ ਉਹਨੇ ਜਿੰਨਾ ਕੋਲ ਮਾਲ ਸੀ ਸਾਰਾ ਹੀ ਬਾਤਾ ਤਾਸਾ ਨਹੀਂ ਭਰਿਆ ਵਜ਼ੀਰਾਂ ਨੂੰ ਕਹਿੰਦਾ ਜਿਹਦੇ ਕੋਲ ਜੋਗ ਹੋ ਜਾਏਗਾ ਦੇ ਦਿਓ ਵਜ਼ੀਰਾਂ ਨੇ ਵੀ ਇਕੱਠਾ ਕਰਕੇ ਦਿੱਤਾ ਕਾਸੇ 'ਚ ਬਾਤਾ ਤਾਸਾ ਨਹੀਂ ਭਰਿਆ ਬਾਦਸ਼ਾਹ ਗੁੱਸੇ 'ਚ ਆ ਗਿਆ ਬਾਦਸ਼ਾਹ ਜਿਹੜੇ ਲੋਕ ਹੁੰਦੇ ਨੇ ਬੜੀ ਛੇਤੀ ਗੁੱਸੇ 'ਚ ਆਉਂਦੇ ਨੇ ਅਮਲੇ ਵਜ਼ੀਰ ਨੂੰ ਕਹਿੰਦਾ ਜਹਾ ਬਈ ਖਜ਼ਾਨੇ ਚ 5 ਘੜੇ ਸ਼ਰਫੀਆਂ ਦੇ ਭਰ ਕੇ ਲਿਆ ਥੋੜੀਆਂ ਤੇ ਨਾਲ ਬਾਬੇ ਦਾ ਕਾਸਾ ਪਰ ਜਾਣਾ ਬਾਬੇ ਨੂੰ ਪਤਾ ਲੱਗੇ ਕਿ ਬਾਦਸ਼ਾਹ ਨੂੰ ਕਿਹਾ ਉਹ 5 ਘੜੇ ਵੀ ਕਾਸੇ ਚ ਬਹਿ ਗਏ ਕਾਸਾ ਨਹੀਂ ਭਰਿਆ ਜਦ ਕਾਸਾ ਨਹੀਂ ਭਰਿਆ ਉਹ ਸਾਰੇ ਵਜ਼ੀਰਾਂ ਚ ਇੱਕ ਵਜ਼ੀਰ ਬੜਾ ਸਿਆਣਾ ਸੀ ਸਮਝਦਾਰ ਸੀ ਕਹਿੰਦਾ ਬਾਦਸ਼ਾਹ ਅਜੇ ਵੀ ਤੇਰੇ ਕੋਲ ਟਾਈਮ ਆ ਤੌਬਾ ਕਰ ਲੈ ਮਾਫੀ ਮੰਗ ਲੈ ਓ ਫਕੀਰ ਨਹੀਂ ਆ ਇਹ ਉਹ ਫਕੀਰ ਐ ਜਿਹੜੇ ਮੰਗਣ ਵਾਲਿਆਂ ਤੋਂ ਬਾਦਸ਼ਾਹ ਬਣਾ ਦਿੰਦੇ ਤੇ ਬਾਦਸ਼ਾਹਾਂ ਨੂੰ ਗਲੀਆਂ ਲੱਕਾ ਖਚਦਾ ਦਿੰਦੇ ਉਹ ਫਕੀਰ ਐ ਅੱਜ ਪੰਗਾ ਕਸੂਤਾ ਪੈ ਗਿਆ ਬਾਦਸ਼ਾਹ ਦੇ ਜ਼ਿਹਨ ਵਿੱਚ ਗੱਲ ਆ ਗਈ ਬਾਦਸ਼ਾਹ ਕੁਰਸੀ ਤੋਂ ਉੱਠਿਆ ਤੇ ਬਾਬੇ ਦੇ ਪੈਰਾਂ ਤੇ ਬਾਬਾ ਜੀ ਮੈਨੂੰ ਮਾਫ਼ ਕਰ ਦਿਓ ਤੇ ਬਾਬਾ ਕਹਿੰਦਾ ਬਾਦਸ਼ਾਹ ਜੀ ਤੇ ਮੈਂ ਕੁਝ ਮੰਗਿਆ ਹੀ ਨਹੀਂ ਤੂੰ ਪਹਿਲਾਂ ਹੀ ਪੈਰਾਂ 'ਚ ਆ ਗਿਆ ਜਿਵੇਂ ਮੰਗ ਲੈਂਦਾ ਤੇ ਫਿਰ ਤੇ ਰੱਗੀ ਹਾਲ ਹੋਣਾ ਸੀ ਵਾਹ ਵਾਹ ਕਿੰਦਾ ਬਾਬਾ ਮੈਂ ਤੇਰੇ ਹਾਲਾਤ ਵੱਲ ਵੇਖ ਕੇ ਇਹ ਗੱਲ ਕੀਤੀ ਤੇ ਸਰਕਾਰ ਰਹਿਣ ਦਰ ਫਕੀਰ ਕਿੰਦਾ ਬਾਦਸ਼ਾਹ ਮੇਰਾ ਕਾਸਾ ਲੈ ਜਾ ਆਪਣੇ ਖਜ਼ਾਨੇ ਚ ਪੜ ਲਦੀ ਜਿੰਨਾ ਤੇਰਾ ਮਾਲ ਆ ਲੈਣਾ ਦੁਗਣਾ ਮਾਲ ਹੋ ਜਾ ਤੇਰੇ ਵਰਗੇ ਤਾਂ ਸਾਡੇ ਤੋਂ ਮੰਗਦੇ ਸਾਨੂੰ ਤੋਂ ਕੀ ਦੇਣੀ ਆ ਜਾ ਤੁਹਾਡੇ ਵਰਗੇ ਬਾਦਸ਼ਾਹਾਂ ਦੇ ਜਿਹੜਾ ਵੱਡਾ ਬਾਦਸ਼ਾਹ ਨਾਲ ਉਹਦਾ ਵੀ ਬਾਦਸ਼ਾਹ ਸਾਡਾ ਯਾਰ ਹੈ ਕਿੰਦਾ ਬਾਬਾ ਰਹਿਣਾ ਕਿਥੇ ਫਕੀਰ ਦਾ ਟਿਕਾਣਾ ਦੱਸਣ ਦਾ ਕੀ ਸਟਾਈਲ ਹੈ ਕੀ ਤਰੀਕਾ ਕਹਿੰਦਾ ਬਾਬਾ ਰਹਿਣਾ ਕਿਤੇ ਆ ਕਹਿੰਦਾ ਯਾਰ ਦੀ ਰਾਜਾ ਜਿੱਥੇ ਮੇਰਾ ਯਾਰ ਰੱਖੇ ਰੈਜ਼ਿਡੈਂਸ ਉਹੀ ਹੋਣਾ ਚਾਹੀਦਾ ਜਿੱਥੇ ਮਾਲਕ ਰੱਖੇ ਕਾਰ ਨੂੰ ਵੇਖ ਲਿਆ ਕਹਿੰਨਾ ਕਿ ਯਾਰ ਮੈਂ ਮੇਰਾ ਵੀ ਇਫੋ ਜਾ ਕਾਰ ਹੋਵੇ ਜੈਸ ਰੋਡ ਤੇ ਮੇਰਾ ਵੀ ਕਾਰ ਹੋਵੇ ਮੇਰਾ ਵੀ ਫਰੈਂਡ ਤੇ ਹੋਵੇ ਨਹੀਂ ਜਿੱਥੇ ਯਾਰ ਰੱਖੇ ਉੱਥੇ ਸਬਰ ਕਰਨਾ ਚਾਹੀਦਾ ਸ਼ੁਕਰ ਕਰਨਾ ਚਾਹੀਦਾ ਦੇ ਕੇ ਕਿਸੇ ਬੋਲ ਲਿਖਿਆ ਬਾਬਾ ਜੀ ਤੇ ਕਈ ਵਾਰੀ ਮੰਗਣ ਵਾਲੇ ਵੀ ਜਿਹੜੇ ਹੁੰਦੇ ਨੇ ਉਹ ਵੀ ਬਾਬੇ ਹੁੰਦੇ ਆ ਉਹ ਅੱਲਾ ਅੱਲਾ ਉਹ ਰੱਬ ਦਾ ਨਾਮ ਜ਼ਿਆਦਾ ਲੈਂਦੇ ਨੇ ਉਹ ਜ਼ਿਆਦਾ ਨਾਮ ਲੈਂਦੇ ਨੇ ਤੇ ਕਦੇ ਵੀ ਕਈ ਵਾਰੀ ਬੀਬੀਆਂ ਜਾਂ ਮੇਰੇ ਭਰਾ ਜਾਂ ਵੀਰ ਕਈ ਵਾਰੀ ਕਹਿ ਦਿੰਦੇ ਨੇ ਬਾਬਾ ਅੱਗੋਂ ਆ ਕੇ ਆਦੇ ਉਹ ਆਪਣੀਆਂ ਰਹਿਮਤਾਂ ਅੱਗੇ ਘਲਾਉਂਦੇ ਨੇ ਉਹ ਆਪਣੀਆਂ ਰਹਿਮ ਦਾ ਆਪਣਾ ਸਤਿ ਸ਼ਾਂਤੀ ਖਲਾਉਂਦੇ ਨੇ ਤੇ ਜਿੰਨੇ ਵੀ ਦੇਣਾ ਹੁੰਦਾ ਨਾ ਆਪਣੇ ਸਤਿਗੁਰ ਦੇ ਨਾਮ ਦਾ ਦੇਣਾ ਤੇ ਜਦੋਂ ਵੀ ਕੋਈ ਆ ਜਾਏ ਨਾ ਫਕੀਰ ਉਹਨੂੰ ਖਾਲੀ ਨਾ ਤੋਰਿਆ ਕਰੇ ਤੇ ਫਕੀਰੀ ਬੜੀ ਡਾਢੀ ਚੀਜ਼ ਹੈ ਇਹ ਨਹੀਂ ਕਹਿਣਾ ਕਿ ਤੇ ਫਟੇ ਪੁਰਾਣੇ ਕੱਪੜੇ ਦੇ ਹਾਲਾਤ ਮਾੜੇ ਜਿਨ੍ਹਾਂ ਦੇ ਹਾਲਾਤ ਇਹੋ ਜਿਹੇ ਹੁੰਦੇ ਨਾ ਰੱਬ ਹੁੰਦਾ ਹੀ ਉਹਨਾਂ ਕੋਲ ਤੇ ਹੁੰਦਾ ਹੀ ਉਹਨਾਂ ਕੋਲੇ ਤੋਦੇ ਇੱਕ ਬੋਲ ਲਿਖਿਆ ਮਾਨ ਸਾਹਿਬ ਮੱਥਾ ਕੱਢ ਦੇਣਾ ਫਕੀਰਾਂ ਨਾਲ ਲਾਏ ਮੱਥਾ ਕੱਢ ਦੇਣਾ ਫਕੀਰਾਂ ਨਾਲ ਲਾਏ ਹੋਨੇ ਕੱਢ ਦੇਣਾ ਬਾਬਾ ਤੂੰ ਬੜਾ ਕਾਮਲ ਫਕੀਰ ਆ ਮੇਰੇ ਕੋਲ ਆ ਜਾ ਮੈਂ ਤੈਨੂੰ ਪੱਕੀ ਕੁਲੀ ਬਣਾ ਦਿੰਦਾ ਮੈਂ ਤੈਨੂੰ ਪੱਕੀ ਕੁਲੀ ਬਣਾ ਦੇਣਾ ਫਕੀਰ ਫੇਰ ਜਵਾਬ ਦਿੰਦਾ ਕਹਿੰਦਾ ਅਗਲਾ ਵਾ ਤੇਨੇ ਮਹਿਲਾਂ ਨੂੰ ਅਗਲਾ ਵਾ ਫਿਰ ਮਹਿਲਾਂ ਨੂੰ ਜਿੱਥੇ ਖੁਦੀ ਤਕਬਰ ਖਾਵੇ ਅਗਲਾ ਵਾਂ ਤੇਰੇ ਮਹਿਲਾਂ ਨੂੰ ਜਿੱਥੇ ਖੁਦੀ ਤਕਬਰ ਖਾਵੇ ਤੇ ਸਦਕੇ ਜਾਵਾਂ ਉਸ ਗੁੱਲੀ ਤੋਂ ਜਿੱਥੇ ਯਾਦ ਸਤਗੁਰ ਦੀ ਆ ਉਹ ਜਾਵਾਂ ਉਹ ਜਾਵਾਂ ਉਸ ਗੁੱਲੀ ਤੋਂ ਜਿੱਥੇ ਯਾਦ ਸਤਗੁਰ ਦੀ ਇਹ ਕਹਿੰਦਾ ਛੱਡ ਦੁਨੀਆਂ ਦੀ ਨਹੀਂ ਪਰਵਾਹ ਦੋਸਤਾਂ ਛੱਡ ਦੁਨੀਆਂ ਦੀ ਨਹੀਂ ਪਰਵਾਹ ਦੋਸਤਾਂ ਛੱਡ ਦੁਨੀਆਂ ਦੀ ਨਹੀਂ ਪਰਵਾਹ ਦੋਸਤਾਂ ਨਾ ਹੀ ਚੰਗਿਆਂ ਲਬਾਸਾਂ ਦਾ ਪਛਾਦੋ Love him.